ਬਹੁਤ ਹੀ ਵੱਡੀ ਖਬਰ ਆ ਰਹੀ ਹੈ ਦੋਸਤੋ ਤੁਹਾਡੇ ਨਤੀਜੇ ਕੱਲ ਹੀ ਯਾਨੀ ਕਿ 18 April ਨੂੰ ਘੋਸ਼ਿਤ ਹੋ ਜਾਣਗੇ ਤੇ ਇਹ ਵੀ ਡੇਟ ਆ ਚੁੱਕੀ ਹੈ ਕਿ ਕਿੰਨੀ ਤਰੀਕ ਨੂੰ ਵੈਬਸਾਈਟ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਤਰੀਕ ਨੂੰ ਨਤੀਜਾ ਤੁਸੀਂ ਇੰਟਰਨੈਟ ਤੋਂ ਡਾਊਨਲੋਡ ਕਰਕੇ ਤੁਸੀਂ ਆਪਣਾ ਨਤੀਜਾ ਵੇਖ ਸਕਦੇ ਹੋ ਫੋਨ ਤੇ ਤਾਂ ਦੇਖ ਲਓ ਸਭ ਤੋਂ ਪਹਿਲਾਂ ਇਹ ਜਿਹੜੀ ਖਬਰ ਅਜੀਤ ਅਖਬਾਰ ਵਾਲਿਆਂ ਨੇ ਦੇ ਦਿੱਤੀ ਆ ਪੰਜਾਬ ਸਕੂਲ ਸਿੱਖਿਆ ਬੋਰਡ ਭਲਕੇ ਯਾਨੀ ਕਿ ਕੱਲ ਐਲਾਨੇ ਜਾਵੇਗਾ 10ਵੀਂ ਜਮਾਤ ਦਾ ਨਤੀਜਾ ਅਜੀਤ ਅਖਬਾਰ ਵੱਲੋਂ ਇਹ ਖਬਰ ਦੇ ਦਿੱਤੀ ਗਈ ਆ ਪੂਰੀ ਆਫੀਸ਼ੀਅਲ ਹੈ ਖਬਰ ਆ ਤੁਸੀਂ ਦੇਖ ਸਕਦੇ ਹੋ ਬਾਕੀ ਦੋਸਤੋ ਜੇ ਹੁਣ ਗੱਲ ਕਰੀਏ ਇਹਨਾਂ ਇੰਪੋਰਟੈਂਟ ਜਾਣਕਾਰੀ ਦਿੱਤੀ ਆ ਕਿ ਤੁਹਾਡਾ ਜਿਹੜਾ ਨਤੀਜਾ ਬਹੁ ਉਹ 19 ਅਪ੍ਰੈਲ ਨੂੰ ਵੈਬਸਾਈਟ ਤੇ ਅਪਲੋਡ ਹੋਏਗਾ 18 ਅਪ੍ਰੈਲ ਨੂੰ ਕੱਲ ਮੈਰਿਟ ਲਿਸਟ ਹੋਗੀ ਜਿਵੇਂ ਕਿ ਟਾਪਰ ਲਿਸਟ ਹੋਗੇ ਕਿਹੜੇ-ਕਿਹੜੇ ਵਿਦਿਆਰਥੀ ਟਾਪ ਕੀਤੇ ਆ ਇਹ ਕੱਲ ਹੋਏਗਾ ਐਲਾਨ ਠੀਕ ਹੈ ਜੀ ਬਟ ਨਾਰਮਲ ਵਿਦਿਆਰਥੀ ਜਿਹੜੇ ਹੈਗੇ ਆ ਪਾਸ ਹੋਏ ਹੋਣਗੇ ਉਹਨਾਂ ਦੇ ਲਈ ਦੋਸਤੋ ਜਿਹੜਾ ਹੈਗਾ 19 ਅਪ੍ਰੈਲ ਨੂੰ ਪੰਜਾਬ ਬੋਰਡ ਦੀ ਆਹ ਵਾਲੀ ਸਾਈਟ ਤੇ ਜਿਹੜਾ ਹੈਗਾ ਤੁਸੀਂ ਇੱਥੇ ਜਾ ਕੇ ਨਤੀਜਾ ਚੈੱਕ ਆਊਟ ਟਿਕ ਕਰ ਸਕਦੇ ਹੋ ਪੂਰਾ ਇਹਨਾਂ ਨੇ ਕੀ ਲਿਖਿਆ ਦੇਖੋ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜਾ ਹੈਗਾ ਉਹਨਾਂ ਦੇ ਬ ਬੋਰਡ ਵੱਲੋਂ ਮਾਰਤ 2024 ਵਿੱਚ ਲਈ ਗਈ 10ਵੀਂ ਸ਼੍ਰੇਣੀ ਦੀ ਸਾਲਾਨਾ ਪ੍ਰੀਖਿਆ ਦਾ ਨਤੀਜਾ 18 ਅਪ੍ਰੈਲ ਨੂੰ ਬਾਅਦ ਦੁਪਹਿਰ ਕੋਸ਼ਿਤ ਕੀਤਾ ਜਾਏਗਾ ਠੀਕ ਹੈ ਜੀ ਤਾਂ ਉਸ ਤੋਂ ਬਾਅਦ ਕੀ ਹੈ ਕਿ ਸਬੰਧਤ ਪ੍ਰਖਿਆਰਥੀ ਆਪਣਾ ਨਤੀਜਾ 19 ਅਪ੍ਰੈਲ ਨੂੰ ਬੋਰਡ ਦੀ ਵੈਬਸਾਈਟ ਤੇ ਚੈੱਕ ਆਊਟ ਕਰ ਸਕਦੇ ਆ psb.ac.in ਤੇ ਤੇ ਜਦੋਂ ਦੋਸਤੋ ਤੁਸੀਂ ਇਸ ਸਾਈਟ ਤੇ ਜਾਓਗੇ ਚੈੱਕ ਕਰਨ ਲਈ ਤਾਂ ਉਸ ਦਿਨ ਰਸ਼ ਬਹੁਤ ਹੁੰਦਾ ਵਾ 19 ਤਰੀਕ ਨੂੰ ਜਦੋਂ ਤੁਸੀਂ ਇਹ ਚੈੱਕ ਕਰੋਗੇ ਤਾਂ ਰਸ਼ ਬਹੁਤ ਆ ਸਾਈਟ ਨਹੀਂ ਖੁੱਲਦੀ ਤਾਂ ਮੈਂ ਤੁਹਾਨੂੰ ਤਰੀਕਾ ਦੱਸਦਾ ਕਿ ਕਿਵੇਂ ਤੁਸੀਂ ਇਹ ਕਰਨਾ ਵਾ ਚੈੱਕ ਰਿਜ਼ਲਟ ਬਾਕੀ ਦੇਖ ਸਕਦੇ ਹੋ ਦੋਸਤੋ ਆ ਪੂਰੀ ਅਜੀਤ ਅਖਬਾਰ ਵਾਲੇ ਨੇ ਇਹ ਖਬਰ ਦੇ ਦਿੱਤੀ ਆ ਦੇਖ ਲਓ ਸੇਮ ਇਹੀ ਨਿਊਜ਼ ਆ 10ਵੀਂ ਜਮਾਤ ਦਾ ਨਤੀਜਾ ਜਿਹੜਾ ਅਸੀਂ ਤੁਹਾਨੂੰ ਅੱਜ ਪੜਾਇਆ ਹੋਇਆ ਉਹ ਹੀ ਚੀਜ਼ ਇਹਦੇ ਵਿੱਚ ਵੀ ਲਿਖਿਆ ਹੋਇਆ ਅਜੀਤ ਅਖਬਾਰ ਵਾਲੇ ਨੇ ਖਬਰ ਦੇ ਦਿੱਤੀ ਆ ਬਾਕੀ ਚੱਕ ਕਿਵੇਂ ਕਰਨਾ ਨਤੀਜਾ ਦੱਸ ਦਿਆਂ ਤੁਹਾਨੂੰ ਤਾਂ ਦੇਖੋ ਦੋਸਤੋ ਤੁਸੀਂ Google ਤੇ ਜਾ ਕੇ ਸਿੰਪਲੀ ਬਸ ਆਹ ਲਿਖਣਾ ਵਾ ਇੰਡੀਆ ਰਿਜ਼ਲਟ ਠੀਕ ਹੈ ਜੀ ਤਾਂ ਤੁਸੀਂ ਆਹ ਲਿਖ ਦੋਗੇ ਤਾਂ ਥੱਲੇ ਆ ਵਾਲੀ ਸਾਈਟ অপਸ਼ਨ ਆਏਗੀ ਤੁਹਾਡੀ ਇੱਥੇ ਵੀ ਤੁਸੀਂ ਪੰਜਾਬ ਆ ਜਾਏਗਾ ਕਲਿੱਕ ਤੁਸੀਂ ਇੱਥੇ ਵੀ ਕਲਿੱਕ ਕਰ ਸਕਦੇ ਹੋ ਨਹੀਂ ਤਾਂ ਤੁਸੀਂ ਸਿੱਧਾ ਇਸ ਤੇ ਕਲਿੱਕ ਕਰਿਓ ਠੀਕ ਹੈ ਜੀ ਜਦੋਂ ਇਸ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਇੱਥੇ ਜਿਹੜਾ ਹੈਗਾ ਪੰਜਾਬ ਦੇਖਣ ਨੂੰ ਮਿਲ ਜਾਏਗਾ ਆ ਦੇਖ ਲਓ ਇੱਥੇ ਠੀਕ ਹੈ ਜੀ ਪੰਜਾਬ ਤੇ ਤੁਸੀਂ ਇੱਥੇ ਕਲਿੱਕ ਕਰ ਦੇਣਾ ਵਾ ਤੇ ਜਦੋਂ ਇਸ ਨੂੰ ਤੁਸੀਂ ਕਲਿੱਕ ਕਰੋਗੇ ਤਾਂ ਇੱਥੇ ਤੁਹਾਡੇ ਸਾਹਮਣੇ ਆ ਜਾਏਗਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਸਭ ਤੋਂ ਪਹਿਲੇ ਨੰਬਰ ਤੇ ਤਾਂ ਤੁਸੀਂ ਇੱਥੇ ਜਿਹੜਾ ਦੋਸਤੋ ਜਿਵੇਂ ਕਿ ਇੱਥੇ ਆ ਲਿਖਿਆ ਆ ਰਿਹਾ ਨਾ ਮੈਟ੍ਰਿਕਿਉਲੇਸ਼ਨ ਐਗਜ਼ਾਮੀਨੇਸ਼ਨ ਰਿਜ਼ਲਟ ਮਾਰਚ 2024 ਠੀਕ ਹੈ ਜੀ ਹਜੇ ਇੱਥੇ ਰਿਜ਼ਲਟ ਨਹੀਂ ਆ ਰਜਿਸਟਰ ਦਾ ਆ ਰਿਹਾ ਤੁਸੀਂ ਇੱਥੇ ਆਪਣਾ ਰੋਲ ਨੰਬਰ ਮੋਬਾਈਲ ਨੰਬਰ ਪਾ ਕੇ ਰਜਿਸਟਰ ਕਰ ਲਓ ਤਾਂ ਕਿ ਤੁਹਾਨੂੰ ਜਦੋਂ ਵੀ ਰਿਜ਼ਲਟ ਇੱਥੇ ਅਵੇਲੇਬਲ ਹੋ ਜਾਵੇ ਤੁਹਾਨੂੰ ਜਿਹੜਾ ਹੈਗਾ ਨੋਟੀਫਿਕੇਸ਼ਨ ਵਗੈਰਾ ਆ ਜਾਏਗਾ ਬਾਕੀ ਦੋਸਤੋ ਜਦੋਂ ਰਿਜ਼ਲਟ ਡਿਕਲੇਅਰ ਹੋ ਜਾਏਗਾ ਨਾ 19 ਤਰੀਕ ਨੂੰ ਜਦੋਂ ਸਾਈਟ ਤੇ ਆ ਜਾਏਗਾ ਤਾਂ ਇੱਥੇ ਨਾਉ ਅਵੇਲੇਬਲ ਲਿਖਿਆ ਆ ਜਾਏਗਾ ਜਿਵੇਂ ਕਿ ਇਸ ਤਰ੍ਹਾਂ ਇੱਥੇ ਲਿਖਿਆ ਹੋਇਆ ਵਾ ਦੇਖੋ ਇਹਨ रिजल्ट मार्च 2024 ਜਿਵੇਂ ਕਿ ਇੱਥੇ ਆਪਾਂ ਕਲਿੱਕ ਕਰਕੇ ਦੇਖਦੇ ਆਂ ਠੀਕ ਹੈ ਜੀ ਤਾਂ ਦੇਖ ਲਓ ਇੱਥੇ ਸਿੱਧਾ ਜਿਹੜਾ ਹੈਗਾ ਵਾ ਆਹ ਖੁੱਲ ਜਾਂਦਾ ਵਾ ਇਸੇ ਪ੍ਰਕਾਰ ਦੋਸਤੋ ਨਾਉ ਅਵੇਲੇਬਲ ਇੱਥੇ ਸਾਈਟ ਤੇ ਕਿਥੇ ਲਿਖਿਆ ਹੁੰਦਾ ਵਾ ਤੇ ਫਿਰ ਉਸ ਤੋਂ ਬਾਅਦ ਦੋਸਤੋ ਤੁਸੀਂ ਆਪਣਾ ਰੋਲ ਨੰਬਰ ਪਾ ਕੇ ਜਿਹੜਾ ਰਿਜ਼ਲਟ ਹੈ ਇੱਥੇ ਜਾ ਕੇ ਤੁਸੀਂ ਦੇਖ ਸਕੋਗੇ ਇੱਥੋਂ ਜਿਹੜੀ ਹੈਗਾ ਸਾਈਟ ਖੁੱਲ ਜਾਂਦੀ ਹੈ ਅਗਰ ਤੁਸੀਂ ਪੀਐਸਬੀ ਦੀ ਸਾਈਟ ਤੇ ਜਾ ਕੇ ਸਿੱਧਾ ਖੁੱਲਣ ਦੀ ਕੋਸ਼ਿਸ਼ ਕਰੋਗੇ ਤਾਂ ਉੱਥੇ ਕਈ ਵਾਰੀ ਜਿਹੜਾ ਹੈਗਾ ਦੋਸਤੋ ਕੀ ਹੈ ਰਿਜ਼ਲਟ ਜਿਹੜਾ ਹੈਗਾ ਵਾ ਮਤਲਬ ਸਾਈਟ ਨਹੀਂ ਖੁੱਲ ਪਾਂਦੀ ਚੰਗੀ ਤ ਜਲਦੀ ਤੋਂ ਜਲਦੀ ਤੁਸੇ ਆਪਣਾ ਰਿਜ਼ਲਟ ਜਿਹੜਾ ਹੈਗਾ ਵਾ ਦੇਖ ਲਓਗੇ ਠੀਕ ਹੈ ਜੀ ਜਿਵੇਂ ਕਿ ਆ ਦੇਖ ਲਓ ਦੋਸਤੋ ਇੱਥੇ ਹੈਗਾ ਵਾ ਓਕੇ तो इस तरह दोस्तों जोड़ा तो है रिजल्ट तुसी अपना बहुत ही आसानी तरीके जो है वा चैकआउट कर पाओगे इतने भी ठीक है जी तो इस तरह तुम आगे हाँ रिजल्ट चैक आउट कर लियो रोल नंबर पा के उ जाएगा ऑप्शन कि रोल नंबर पुरो नेम तो भी कर सद चैक आ सोस्तो तो दसवीं जमात के नतीजे बारे बाकी दोस्तों सारे ही थावान पर जो है वा बा, नतीजे बारे जी खबर आ चुकी है कि कल तुडा जब वा नतीजा जोड़ा है वा घोषित कर दता जाएगा जिमें कि आख लो दोस्तों इतने इन्होंने लिखी गया वा आखो अठ मिनट पहल खबर आ टू ਅਨਾਉਂਸਡ ਕਦੋਂ ਕੱਲ ਯਾਨੀ ਕਿ 18 ਅਪ੍ਰੈਲ ਨੂੰ ਜਿਹੜਾ ਹੈਗਾ ਨਤੀਜਾ ਟਮਾਰੋ ਯਾਨੀ ਕਿ ਕੱਲ ਤੁਹਾਡਾ ਨਤੀਜਾ ਜਿਹੜਾ ਹੈਗਾ ਘੋਸ਼ਿਤ ਹੋ ਜਾਏਗਾ ਸਾਰੇ ਹੀ ਥਾਵਾਂ ਤੇ ਜਿਹੜਾ ਹੈਗਾ ਵਾ ਦੋਸਤੋ ਖਬਰ ਆ ਗਿਆ ਠੀਕ ਹੈ ਜੀ ਤਾਂ ਸ਼ੁੱਕਰਵਾਰ ਦੇਖ ਲੋ ਯਾਨੀ ਕਿ ਕੱਲ ਅੱਜ ਕਿਹੜਾ ਬਾਰ ਆ ਦੋਸਤੋ ਹਾਂਜੀ ਸ਼ੁੱਕਰਵਾਰ ਨੂੰ ਤੁਸੀਂ ਜਿਹੜਾ ਹੈਗਾ ਵੈਬਸਾਈਟ ਤੇ ਦੇਖ ਪਾਉਂਗੇ ਬਟ ਦੋਸਤੋ ਕੱਲ ਵੀਰਵਾਰ ਆ ਵੀਰਵਾਰ ਨੂੰ ਜਿਹੜਾ ਐਲਾਨ ਹੋ ਜਾਏਗਾ ਸ਼ੁੱਕਰਵਾਰ ਯਾਨੀ ਕਿ ਪਰਸੋਂ ਨੂੰ ਤੁਸੀਂ ਆਪਣੀ ਵੈਬਸਾਈਟ ਤੇ ਦੇਖ ਪਾਉਂਗੇ ਆਪਣਾ ਨਤੀਜਾ ਜਿਹੜਾ ਹੈਗਾ ਵਾ ਰਿਜ਼ਲਟ ਠੀਕ ਹੈ ਜੀ ਨਾਰਮਲ ਵਿਦਿਆਰਥੀ ਕੱਲ ਟాపਰਾਂ ਦੀ ਲਿਸਟ ਆ ਜਾਏਗੀ ਮੈਰਿਟ ਲਿਸਟ ਆ ਜਾਏਗੀ ਉਮੀਦ ਪੂਰੀ ਹੈ ਬਾਕੀ ਅੱਜ ਮੈਂ ਇਹਨਾ ਕੋਸ਼ਿਸ਼ ਵੀ ਕੀਤੀ ਸੀ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਕਾਲ ਕਰਨ ਦੀ ਪਰ ਕਾਲ ਲੱਗਿਆ ਨਹੀਂ ਤੁਹਾਨੂੰ ਦਿਖਾ ਦੇਣਾ ਆ ਦੇਖੋ ਦੋਸਤੋ ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨੰਬਰਾਂ ਵਿੱਚ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ 4:52 ਮਿੰਟ ਦੇ ਵਿੱਚ ਤੇ ਪਹਿਲਾਂ ਤੋਂ ਵੀ ਕੋਸ਼ਿਸ਼ ਕੀਤੀ ਸੀ ਆ ਦੇਖ ਸਕਦੇ ਹੋ ਦੋਸਤੋ ਥੱਲੇ ਜਿਵੇਂ ਕਿ ਆ ਦੇਖੋ 4:52 4:18 ਮਿੰਟ 3:29 ਮਿੰਟ ਤੇ ਵੀ ਕੀਤੀ 12:59 ਮਿੰਟ ਆ ਤਾਂ ਚਲੋ ਪਹਿਲਾਂ ਦੀ ਆ ਸ਼ਾਇਦ ਉਹਦਾ ਠੀਕ ਹੈ ਜੀ ਤਾਂ ਮੈਂ ਕੋਸ਼ਿਸ਼ ਇਹਨਾਂ ਦੀ ਅੱਜ ਬਹੁਤ ਹੀ ਕਰਿਆ ਸੀਗਾ 17 ਤਰੀਕਾ ਦੇਖ ਲਓ 17 ਤਰੀਕ 17 ਤਰੀਕ ਅੱਜ ਭਾਤੇ ਇਹਨਾਂ ਦਾ ਕੰਟੈਕਟ ਨਹੀਂ ਬਣ ਪਾਇਆ ਕਿਸੇ ਵੀ ਨੰਬਰ ਤੇ ਕਾਲ ਜਿਹੜੀ ਹੈਗੀ ਆ ਨਹੀਂ ਲੱਗ ਰਹੀ ਸੀ ਇਨਕੁਆਇਰੀ ਦੇ ਇਹ ਨੰਬਰ ਨੇ ਕਿਸੇ ਵੀ ਨੰਬਰ ਤੇ ਕਾਲ ਜਿਹੜਾ ਹੈਗਾ ਨਹੀਂ ਲੱਗ ਪਾਇਆ ਬਾਕੀ ਮੈਂ ਕੱਲ ਕੋਸ਼ਿਸ਼ ਤੋਂ ਕੋਸ਼ਿਸ਼ ਕਰੂੰਗਾ 10 11 ਵਜੇ ਇੱਕ ਵੀਡੀਓ ਪਾਉਂਗਾ ਤੇ ਉਹਨਾਂ ਨੂੰ ਦੁਬਾਰਾ ਕਾਲ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਹਾਂਜੀ ਸਰ ਦੱਸੋ ਕੀ ਅੱਜ ਨਤੀਜਾ ਆ ਰਿਹਾ ਕੀ ਨਹੀਂ ਇਸ ਲਈ ਦੋਸਤੋ ਸਾਡੇ ਚੈਨਲ ਨਾਲ ਜੁੜੇ ਰਹੋ ਅਪਡੇਟ ਤੁਹਾਨੂੰ ਟਾਈਮ ਟੂ ਟਾਈਮ ਦੇ ਰਹਾਂਗੇ ਓਕੇ ਦੋ